ਕਹਿੰਦਾ ਉਹ ਦੇਖੀ ਅਖੇ ਤੂੰ ਲਈ ਜਾਂਦਾ।
ਚਲ ਆਇਆ ਲੈ ਲਾ ਭਰਾਵਾ ਲੈ।
ਆ ਦੇਖ ਹੈ ਕਿਵੇਂ
ਆ ਜਾ ਫਿਰ ਰਹਿਣ ਦੇ, ਲੈਣੇ ਵੀ ਨੀ।
ਨਹੀਂ ਬਾਈ,
ਖੜੇ ਖੜੇ ਉਹ
ਉਹ ਚੰਗੇ
ਆਪਾਂ ਤਾਂ ਕਿਹਾ ਹੀ ਨਹੀਂ, ਉਹ ਕਿਹਾ।
ਉਹ ਇਹਨੇ ਕਿਹਾ ਉਹ ਵਿਚਾਰੇ ਉਹ ਬੰਦਾ ਹੋਰ ਆ ਗਿਆ,
ਕਿਹਨੇ ਕਹਤਾ? ਕਿਹੜਾ ਦੀ ਆ ਬਾਈ?
ਉਹ
ਉਹ ਵਗ ਗਿਆ, ਉਹ ਵਗ ਗਿਆ ਯਾਰ।
ਮੈਂ ਕਿਤੇ ਉਹ ਮਾਲ ਆ ਉਹਦਾ।
ਉਹ ਮਾਰੋ ਤਾਂ ਉਹ ਹੈ।
ਉਹ ਬਾਈ ਯਾਰ, ਠੋਕਰਾਂ ਮਾਰਨ ਵਾਲੀ ਤਾਂ ਦੁਨੀਆ ਬਹੁਤ ਤੁਰੀ ਫਿਰਦੀ ਆ, ਠੀਕ ਆ।
ਉਹ ਪਤਾ ਨਹੀਂ ਲੱਗਿਆ ਨਾ ਮੈਨੂੰ, ਐ ਮੈਂ ਉਹਦਾ ਹੀ ਆ।
ਉਹਦਾ ਉਹਦਾ ਆ ਖੜੇ ਨਹੀਂ ਮਾਲਕ ਦਾ।
ਦੇਖੋ ਕਰਨਾ ਹੈ ਬਈ ਮੇਮਣੇ ਲੈ ਲੈ ਇੱਕ ਮਿੰਟ, ਮੇਮਣੇ ਹੁਣ ਸਾਫ਼ ਨੇ, ਸਾਰੇ ਸੋਹਣੇ ਨੇ, ਚਮਕ ਵੀ ਮਾਰਦੇ ਆ ਜਾ ਕੇ ਕਿਤੇ ਨਾ ਬਾਲ ਨੇ ਪੈਣਗੇ, ਸ਼ੌਂਕ ਲੱਗਦਾ ਵੀ।
ਹਾਂ ਫਿਰ ਤਾਂ ਫਿਰ ਤਾਂ ਸਹੀ ਆ। ਚੱਲ
ਹਾਂ ਬਈ, ਦਾਣੇ ਦਾਣੇ ਦੀ ਗਰੰਟੀ ਆ ਆਪਣੀ ਤੇ ਪੱਠਿਆਂ ਦੀ ਖਾਂਦੇ ਹੋਣਗੇ।
ਤੈਨੂੰ ਪਤਾ ਹੈਗਾ ਘਰੇ ਲੈ ਕੇ ਜਾਊਂ,
ਦਾਣੇ ਖਾਂਦੇ ਨੇ
ਹਾਂ ਹਾਂ, ਪੂਰੇ ਪੂਰੇ ਆਪਣੇ ਕਣਕ ਤੇ ਹੀ ਪਾਲੇ ਹੋਏ ਆ ਜੀ ਦੁੱਧ।
ਘਰੇ ਤਾਂ ਤੈਨੂੰ ਲੈ ਕੇ ਜਾਊਂ।
ਫੇਰ ਬਈ ਟਿਕਾਣੇ ਤੇ ਆ ਯਾਰ। ਕਿੰਨੇ ਦੇਣੇ ਯਾਰ?
ਕਰ ਚਾਚਾ ਟਿਕਾਣੇ ਤੇ ਓਏ, ਸੌ ਰੁਪਿਆ ਹੋਰ।
ਬੱਚੇ ਬੱਚੇ ਹੋ ਤੇਰੇ ਸੋਹਣੇ ਨੇ,
ਇੱਧਰ ਲਿਆ ਜਾ ਖੁੱਲੇ ਚ ਬਾਈ ਨੂੰ ਯਾਰ।
ਬੱਚੇ ਨੀ ਤੇਰੇ ਮਾੜੇ ਹੈਗੇ, ਸਾਰੇ ਬੱਕਰੀ ਨੇ
ਹਾਂਜੀ ਹਾਂਜੀ।
ਕਿ ਬਾਹਾ ਬਾ।
ਤੂੰ ਬਾਈ ਇੱਕੋ ਹੀ ਗੱਲ ਦੱਸ ਦੇ ਯਾਰ ਵੀ ਇਦੋਂ ਘੱਟ ਮੈਂ ਦੇਣੇ ਨਹੀਂ, ਗੱਲ
ਗੱਲ ਸਹੀ ਹੈ।
ਹਾਂ
ਖਤਮ ਆ ਯਾਰ।
ਨਹੀਂ, ਕੋਈ ਨਾ, ਉਹ ਤਾਂ ਉਹਨਾਂ ਨੂੰ ਤਸੱਲੀ ਬਾਈ, ਉਹਨਾਂ ਨੂੰ ਤਸੱਲੀ ਤਾਂ ਕਰ ਲੈਣ ਦੇ, ਕੋਈ
ਕਸਾਈਆਂ ਚ ਨਾ ਪੈ, ਇਹ ਵੀ ਐਡਾ ਮਗਜ ਮਾਰਨ ਵਾਲਾ ਹੈ ਨਹੀਂ ਆ।
ਹਾਂ
ਨਾ ਦੇਖ ਲੈਂਦੇ।
ਹੋ ਗਈ ਤਸੱਲੀ, ਹੋ ਗਈ ਇਹਨਾਂ ਦੀ ਤਾਂ
ਤੁਰਨ ਵਾਲੇ ਆ ਤਾਂ ਤੁਰ
ਹੋ ਗਈ।
ਤਸੱਲੀ ਆ,
ਜਾਂਦੇ ਆ।
ਇਹਨੇ
ਇਹਨੇ ਇਹਨੇ ਇਹਨੇ ਕਹਿਤਾ ਰੁਕ ਗਿਆ, ਨਹੀਂ ਤੁਰ ਜਾਣਾ।
ਅਰੇ ਇਹਦੇ ਕਿਹੜੇ ਥਾਂ ਦੇਖਣੇ ਨੇ?
ਕੋਈ ਨਾ ਕੋਈ ਨਾ ਬਾਈ।
ਇਹ ਤਸੱਲੀ ਹੋ ਗਈ ਇਹਦਾ ਤੇਰੀ, ਤੇਰਾ ਆਪਦੇ ਮਨ ਦੀ
ਤੂੰ ਆਪਦੇ ਮਨ ਦੀ ਤਸੱਲੀ ਕਰ।
ਨਹੀਂ ਨਹੀਂ, ਆਪਣੇ ਮਨ ਦੀ ਤੇ ਵੀਰੇ ਆਪਾਂ ਉਹ- ਉਹਨੇ ਤੇ ਤਾਂ ਨਹੀਂ ਹੋਣੇ ਜਿੰਨੇ ਤੇ ਤੁਸੀਂ ਕਿਹਾ।
ਤਸੱਲੀ। ਤੇ ਕਿੰਨੇ ਦੇ ਹੋਣਗੇ?
ਤੂੰ ਕਿੰਨੇ ਦੇ ਦੱਸਦਾ?
ਪਚਵੰਜਾ ਸੌ ਲੈ।
ਸਾਢੇ ਪੰਜ ਹਜ਼ਾਰ ਦੇ ਹੈ।
ਹੈਲੋ।
ਹੂੰ ਪੰਤਾਲੀ ਹੋਏ ਨੇ ਭਾ ਯਾਰ।
ਹਾਂਜੀ, ਨਹੀਂ ਨਹੀਂ ਨਹੀਂ, ਦੇਣੇ ਹੁੰਦੇ ਤੈਨੂੰ ਮੋੜਨਾ ਹੀ ਨਹੀਂ।
ਚੱਲ ਤੇਰੇ
ਕਹਿ ਜਾ ਯਾਰ ਹੁਣ ਤਾਂ
ਨਹੀਂ ਨਹੀਂ, ਕੋਈ ਨਾ ਬਈ, ਆਪਾਂ ਨੂੰ
ਪਤਾ ਆ ਪਾਲਣੇ ਵੀ ਨਹੀਂ।
ਪਾਲਣੇ ਦਾ ਵੀਰੇ ਪੈਣਾ ਹੀ ਆ, ਪਾਲਣੇ ਤਾਂ।
ਪਾਲਣੇ ਵੀ ਵਿਕ ਵੀ ਇਕੱਠੇ ਰਹੇ ਨੇ ਤੇਰੇ।
ਜਦ ਇੱਕ ਮਿੰਟ ਯਾਰ, ਤੇਰਾ ਇੱਥੋਂ ਯਾਰ ਜਦੋਂ ਹੱਬਾ ਹੋ ਗਿਆ ਤੇ ਤੂੰ ਰੁਪਈਏ ਲੱਗ ਲੜਦੀ ਲੱਗ ਯਾਰ।
ਉਹੀ ਤਾਂ ਗੱਲ ਆ।
ਨਹੀਂ ਨਹੀਂ, ਉਹ ਤਾਂ ਕੋਈ
ਬੱਚੇ ਤੇਰੇ ਸੋਹਣੇ ਨੇ, ਬੱਚੇ ਤਾਂ ਨਹੀਂ ਮਾੜੇ ਹੈਗੇ।
ਮੇਮਣੀ ਦੇਖੀ ਨਾ, ਉਹਦਾ ਵੀ ਕਰਾ ਦੇ।
ਹਵਾ ਨੀ ਪੰਤਾਲੀ ਦਾ ਲਾਤਾ ਯਾਰ, ਹੁਣ ਥੋੜਾ ਹੁਣ ਵੱਢਦੀ ਉਹਨੂੰ, ਹੁਣ ਇਹਨੂੰ ਵੱਢਦੀ ਉਰਾ ਹੈ ਬਾਈ।
ਕਾਲਾ ਕੀ ਲਾ ਉਹਦੇ ਉਹਦਾ ਕਿ ਨਹੀਂ ਕਰੋਗੇ ਕਿ ਨਹੀਂ ਜਾਊਗਾ ਫਿਰ ਉਹ।
ਹਾਂਜੀ ਹਾਂਜੀ, ਬਾਤ ਤੂੰ ਸਹੀ ਦੱਸਤਾ, ਬਿਲਕੁਲ ਸਹੀ ਦੱਸਿਆ।
ਹਾਂ ਦੱਸ ਗੱਲ ਸਹੀ ਯਾਰ, ਤੂੰ ਕਹਦਾ ਝਾਕ ਪੰਜ ਵੀ ਪੰਜ ਤੋਂ ਮੈਂ ਮਹਿੰਗੇ ਪੈਂਦੇ ਨੇ ਬਾਈ।
ਨਹੀਂ ਨਹੀਂ, ਆਪਾਂ ਝਾਕ ਪੰਜ ਦੀ ਵੀ ਨਹੀਂ ਕਰਦੇ, ਮੈਂ ਤਾਂ ਇਹ ਤੋਂ ਹੀ ਉੱਤੇ ਦੀ ਕਰਦਾ।
ਯਾਰ ਇਹਨੇ ਪਾਲਣੇ ਨੇ।
ਨਹੀਂ ਨਹੀਂ, ਪਾਲਣੇ ਤਾਂ ਵੀ ਪੈਣੇ ਹੀ ਆ।
ਉਹ ਤੇਰੇ ਫੱਟ ਵੀ ਨੇ ਮੇਮਣੇ, ਤੇਰੇ ਫੱਟ ਨੇ ਮੇਮਣੇ ਤਾਂ ਲਈ ਜਮਾ ਨਹੀਂ।
ਫਿੱਟ ਜਿਵੇਂ ਤੂੰ ਬਸ ਕਰ ਲਾ, ਪਰ ਦੇਖ ਕੇ ਜਾਓ।
ਮੇਰਾ ਕੀ ਹੈ, ਮੇਰਾ ਮੇਰਾ ਕੋ ਹੋ ਗਏ ਛੇ ਹਜ਼ਾਰ ਦੇ, ਮੈਂ ਕਹਿ ਦੂੰ।
ਨਾ ਨਾ, ਥੋੜਾ ਮੋਟਾ ਐ ਤਾਂ ਆਪਾਂ ਨੂੰ ਵੀ ਥੋੜਾ ਮੋਟਾ ਬਚਾ।
ਹਾਂ, ਨਹੀਂ ਨਹੀਂ, ਉਹ ਜੇ ਪੱਕਦੇ ਹੁੰਦੇ ਆਪਾਂ ਤਾਂ ਤੈਨੂੰ ਕਹਿਣਾ ਹੀ ਨਹੀਂ ਸੀਗਾ, ਆਪਾਂ ਪਹਿਲੇ ਸੱਠ ਹੀ ਦੇ ਦੇਣੇ ਸੀ, ਪੈਸੇ ਕਿਹਨੂੰ ਮਾੜੇ ਆ?
ਅਸੀਂ ਇਹਨੂੰ ਇਹਨੂੰ ਰੱਖ ਦੇ ਇਹਨੂੰ। ਯਾਰ ਦੇਣੇ ਦਾ ਕਿੰਨੇ ਯਾਰ ਤੂੰ ਇਹ ਇੱਕ ਗੱਲ ਯਾਰ।
ਮੈਂ ਤਾਂ ਤੈਨੂੰ ਲਾਸਟ ਹੀ ਕਹਤਾ, ਹੁਣ ਤੂੰ ਦੱਸ ਦੇ।
ਅੱਠ ਨੇ ਇਹ ਛੱਤ।
ਹਾਂ, ਨਹੀਂ ਨਹੀਂ, ਅੱਠ ਅੱਠ ਸੱਤ ਆ ਮੈਂ ਕਹਿੰਦਾ। ਨਹੀਂ, ਅੱਠ ਆ, ਬੈਠਾ ਇੱਕ ਉਹ ਦੇ।
ਖਾ ਤਾਂ ਹੁਣ ਅਸੀਂ ਘੜੀ ਜਾਂਦੇ ਕਿ ਨੱਕਾ ਬੰਨਣ ਵਾਲਾ ਬੰਦਾ ਹੋਰ ਆ ਗਿਆ ਮਗਰ ਹੈ। ਚੱਲ ਕੋਈ ਨੀ, ਵੱਢੀ ਨੱਕਾ ਨਾ ਵੱਢਣ ਦਿੰਦੇ ਹੈਗੇ ਅੱਜ, ਨੱਕਾ ਨਹੀਂ ਵੱਢਣ ਦਿੰਦੇ ਹੈਗੇ।
ਅੱਛਾ, ਉਹ ਆ ਗਿਆ ਹੈ।
ਉਹ ਮੈਂ ਦੇਖ ਰਿਹਾ ਤੁਹਾਡਾ ਸੌਦਾ।
ਦੇਖ ਦੇਖ ਦੇਖਦਾ ਮੈਂ ਇੱਧਰ ਝਾਕੂ, ਨਿਗਾਹ ਤਾਂ ਪਾ ਲੈਂਦਾ, ਐਨਕ ਲਾਉਣੀ ਨਾ
ਨਹੀਂ, ਚੁਗਲੇ ਦਾ ਤਾਂ ਅੱਠ ਹਜ਼ਾਰ ਮੰਗਦੇ
ਦੱਸ ਕਿੰਨੇ ਜਾਂਦੇ
ਪੈ ਜੇ।
ਹੈ।
ਅੱਖ ਦਾ ਅੱਖ ਦਾ ਅੱਖ ਨਹੀਂ ਪਾਉਣੀ ਤਾਂ ਫਿਰ।
ਲਾਸਟ ਬਵੰਜਾ ਸੌ ਦੇ ਦੇ ਦਾਂਗੇ, ਤੂੰ ਘੱਟ ਹੈ। ਉਹ ਬਵੰਜਾ ਸੌ ਦੇ ਦੇ ਦਾਂਗੇ ਲਾਸਟ।
ਉਹ ਕਿੰਨਾ ਹੁੰਦਾ ਬੰਦਾ?
ਪੰਜ ਤੇ ਦੋ।
ਨਹੀਂ, ਥੱਲੇ ਆਇਆ ਬਈ, ਇਹ ਦੇਣੇ ਨਹੀਂ ਯਾਰ।
ਹਾਂ, ਨਹੀਂ ਨਹੀਂ, ਕੋਈ ਨਾ ਬਾਈ, ਆਪਣੇ ਤਾਂ ਟੁੱਟਵੇਂ ਵਿਕ ਜਾਣੇ ਬਾਈ, ਆਪਾਂ ਨੂੰ ਕਹਦਾ ਆਪਾਂ ਤਾਂ ਕੱਢਿਆ ਵੀ ਕਰਨਾ।
ਤੂੰ ਮੈਂ ਯਾਰ ਨਹੀਂ, ਇਹ ਤੇਰਾ ਮਾਲ ਮੈਂ ਕਿ ਹਲਕੇ ਕਰਨਾ
ਹਾਂ ਹਾਂ, ਉਹ ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ।
ਤੇਰੀ ਚੀਜ਼ ਵਿਕੂਗੀ, ਉਹ ਤਾਂ ਅਸੀਂ ਕਹਿੰਦੇ
ਹਾਂ
ਯਾਰ।
ਆ ਵਿਕਣੋਂ ਨਹੀਂ
ਮੈਂ ਤਾਂ ਤੇਰਾ ਨਹੀਂ ਕਹਿੰਦਾ ਤੇਰਾ ਮਾਲ ਹਲਕਿਆ ਹੋਏਗਾ ਵੀ ਹਲਕਿਆ ਤਾਂ ਨਹੀਂ ਹੈਗਾ ਤੇਰਾ ਮਾਲ।
ਹਾਂ ਹਾਂ, ਉਹ ਤਾਂ ਹੈ, ਹਲਕਨ ਤਾਂ ਆਪਾਂ ਦਿੰਦੇ ਵੀ ਨਹੀਂ।
ਜਾਂਦੀ ਐ ਵੀ ਲੱਗਣ ਦਾ ਭਾ ਬਾਜ਼ਾਰ ਹੀ ਵੇਖਣਗੇ ਯਾਰ ਇਹ।
ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਕੋਈ
ਸੌ ਰੁਪਏ ਹੋਰ ਪਾ ਚਾਚਾ ਯਾਰ।
ਲੈ ਫੜ ਫਿਰ, ਇਹਨੂੰ ਕਹਤਾ ਪਾਤਾ।
ਨਹੀਂ ਹੋਣੇ ਜੀ।
ਹੋਰ ਫਿਰ ਥੱਲੇ ਥੱਲੇ ਆਇਆ, ਪੰਜ ਤੋਂ ਥੱਲੇ ਆਇਆ ਯਾਰ।
ਮੈਂ ਨਹੀਂ ਕਹਤਾ, ਆਪਦੇ ਮੂੰਹ ਨਾਲ ਬੋਲ ਪਿਆ।
ਪੰਜ ਤੋਂ ਥੱਲੇ ਨਹੀਂ ਹੋਣੇ ਜੀ, ਮੈਂ ਤੈਨੂੰ ਕਿਹਾ ਲਾਸਟ ਬਵੰਜਾ ਸੌ ਲੱਗ ਜਾਣਗੇ, ਉਹੀ ਸਾਰੇ ਖੜ ਕੇ।
ਜਦ ਤੂੰ ਕਹਿੰਦਾ ਝਾ ਕਰਦਾ ਪੰਜ ਹਜ਼ਾਰ ਦੀ ਯਾਰ, ਸਾਨੂੰ ਹਰ ਤੇਰੀ ਪਤਾ ਕੋਈ ਕਰਦਾ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ, ਝਾਕ ਜੇ ਤੂੰ ਕਹੂਗਾ ਕਰਾ ਦਿਆਂ।
ਓਏ ਚਾਚਾ, ਕੀ ਲਾਤਾ ਤੈਨੇ?
ਜਦ ਤੂੰ ਜਾ ਯਾਰ ਪਰਾਂ ਦਫਾ ਹੋ,
ਤੂੰ ਨਾ ਮੁੱਲ ਲਾਤਾ, ਪੱਕਾ ਮੈਨੂੰ ਦੱਸ ਦੇ ਕਿੰਨੇ ਕਰਨੇ ਆ।
ਰਹਿਣ ਦੇ ਬਾਈ।
ਮੈਂ ਪੱਕਾ ਤੈਨੂੰ ਦੱਸਣਾ ਕਿੰਨੇ ਦੇ ਬੱਚੇ ਹੋਣਗੇ।
ਬਾਈ ਮੈਨੂੰ ਪਤਾ ਕਿੱਥੇ ਹੋਣਗੇ।
ਚੱਲ ਤੂੰ ਆ ਜਾ, ਆ ਜਾ, ਉਹਨੂੰ ਸੱਦ ਲਾ, ਆ ਜਾ ਤੂੰ
ਹਾਂ, ਕਰਦੇ ਫਿਰ, ਕਰਦੇ ਕਾਹਨੂੰ ਭੁਰ ਭਰਾਈ ਨਾ ਕਰ, ਕਰਦੇ ਬੱਚੇ,
ਹੈਂ,
ਆ ਜਾ।
ਕਰਦੇ ਬੱਚੇ ਭੁਰ ਭਰਾਈ ਨਾ ਕਰਨੀ।
ਲੈ ਲਈ ਬੱਚੇ,
ਲੈ ਦੇ ਯਾਰ, ਇਹ ਕੀ ਬੋਲੂਗਾ?
ਲੈ ਲਾ
ਬਸ ਫਿਰ ਚਾਚਾ ਮਾਰਦੇ ਥਾਪੀ ਯਾਰ।
ਲੈ ਦੇ, ਲੈ ਦੇ ਬੱਚੇ,
ਹੈਂ, ਲੈ ਲਾ,
ਮਾਰ ਦੇ ਥਾਪੀ। ਉਹ ਮਾਰ ਚਾਚਾ ਥਾਪੀ।
ਲੈ ਫੜ ਬਾਈ।
ਪੁੱਛ ਲੈ ਬਾਈ ਦਾ ਦਿਲ ਘਟਦਾ ਪਹਿਲਾਂ ਕਹਿੰਦਾ।
ਉਹ ਦੇਣੇ ਦਾ ਇਹ ਨਹੀਂ ਹੈਗਾ, ਇੱਕ ਮਿੰਟ, ਇਹ ਲੜਦਾ
ਮੈਂ ਮੈਂ ਆ ਤੇਰੇ ਬਾਰੇ ਸੋਚਦਾ, ਪਰ ਵਿੱਚ ਨਾ ਰੱਖੀ ਵਿੱਚ, ਤੂੰ ਵੀ ਮਨ ਦੀ ਖੁਸ਼ੀ ਦੱਸ।
ਹਾਂ ਹਾਂ, ਨਹੀਂ ਆਪਣੇ ਮਨ
ਇਹਦਾ ਗੱਲ ਹੈ। ਇੱਕ ਮਿੰਟ
ਉਹਨੇ
ਦਾ
ਖੜ
ਇੱਕ
ਆਪਾਂ ਯਾਰ ਕਹਿ
ਜਾ,
ਪਤਾ ਹੀ ਹੈ।
ਕਿਤੇ ਵੇਚ ਲਾ, ਕੋਈ ਨਹੀਂ ਗੱਲ।
ਇਹਨੂੰ ਉਹ ਖਾਤਾ ਆਇਆ ਯਾਰ,
ਨਹੀਂ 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 ਨਹੀਂ, ਬੇਕਣ ਨੂੰ ਤਾਂ ਮੇਰੀ ਮਿੱਠੀ ਮਿੱਠੀ ਤਾਂ ਸਾਫ ਰੱਖੀਦਾ।
ਨਹੀਂ ਬਾਈ, ਮੈਂ ਕਿਹਾ ਤੂੰ ਕਿਤੇ
ਹਾਂ
ਖੜ ਜਾ। ਇਹਨੂੰ ਮੇਰਾ ਬੰਦੇ ਨੂੰ ਦਵਾ ਕੇ ਲਿਆ ਵੀਹ, ਇਹ ਨਾਲ ਬੰਦਾ ਇਹ ਕਹੇ ਵੀ ਮੈਨੂੰ ਕਿੰਨੇ ਮਰਜ਼ੀ ਦਵਾ ਦੇ, ਇਹ ਸੌ ਨਾਲ ਇਕੱਠਾ ਕਰਨਾ ਯਾਰ।
ਹਾਂ ਹਾਂ, ਅੱਛਾ,
ਕਿਹਦਾ ਮੈਂ ਆਖਿਆ ਇਹ ਮੈਂ ਕਿਹਾ ਤੇਰਾ ਆ ਕਿਹਦਾ?
ਮਾਰ ਚਾਚਾ ਪਰੇ ਓਏ। ਲਾ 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 ਆਪਣੀ ਆ।
ਨਹੀਂ, ਆਪਣੇ ਬੰਦਾ ਕੋਈ ਨਾ, ਆਪਣੇ ਹੀ ਆ।
ਲੈ ਫੜ ਪੈਸੇ, ਤੇਰੇ ਮੋਬਾਈਲ ਦੇ ਵਿੱਚ ਫਿੱਟ ਕਰ ਲੇਗਾ?
ਕੋਈ ਨਾ, ਸਾ ਪੈਸੇ ਤਾਂ ਕੋਲੇ ਆਪਣੇ ਪੈਸੇ, ਕੋਈ ਨਾ ਕੋਈ ਨਾ, ਕੋਈ ਚਿੰਤਾ ਹੀ ਨਹੀਂ।
ਨਹੀਂ,
ਨਹੀਂ ਹੈ, ਕਰ ਲਾਂਗੇ।
ਥਾਪੀ ਮਾਰਦੀ ਫਿਰ ਹੁਣ।
ਮਾਰ ਦੇ ਚਾਚਾ।
ਆ ਫੜ,
ਬਸ ਮਾਰਦੇ ਕੋਈ ਨਾ, ਪੈਸੇ ਤਾਂ ਆਏ ਪਿਆ, ਤੂੰ ਕਿਹੜਾ ਭੱਜਣ
ਆ ਫੜ,
ਉਹ ਸਾਈ ਤਾਂ ਫੜਦਾ ਯਾਰ ਬਈ।
ਲੱਗਿਆ।
ਪੰਜ ਹਜ਼ਾਰ ਦੇ ਹੋ ਗਏ ਓਏ।
ਚੱਲ
ਲੱਖ ਭੈਣ ਦਾ ਕੀ ਗੱਲ
ਹੁਣ ਖੁਸ਼ ਆ?
ਬਸ ਆਈ।
ਬਸ ਖੁਸ਼ ਚਾਹੀਦਾ ਬੰਦਾ
ਆ। ਫਿਰ ਸਾਹਮਣੇ
ਹੋ ਜਾ, ਬੱਚੇ
ਜਿਹੜਾ ਬੰਦਾ।
ਸਾਹਮਣੇ ਆ।
ਸਾਫ ਨੇ ਯਾਰ, ਕਾਹਨੂੰ ਬੱਚੇ ਚੰਗੇ ਨੇ, ਬਹੁਤ ਵਧੀਆ ਮੇਮਣੇ
ਹਾਂ, ਬਸ ਠੀਕ ਆ।
ਇਹ ਗੱਡੀ ਸਾਹਮਣੇ ਕਰ, ਛੱਤ ਨੂੰ ਲਈ ਮਾੜਾ ਕੈਮਰਾ।
ਆ। ਲਾਲ ਲਾਲ ਜੀ ਕਾਲੇ ਜਿਹੇ।
ਅੱਠ ਨਹੀਂ, ਅੱਠ ਚੈੱਕ ਕਰਾ ਦਿਓ ਮਾੜਾ ਜਿਹਾ ਹੁਣ ਫਿਰ ਜ਼ਰੂਰੀ।
ਥਾਪੀ ਹੋਰ ਤਾਂ ਮਾਰ ਦੇ।
ਆਏ ਹਾਏ, ਉਹ ਵਿਆਹੀ ਹੋਇਆ ਤਾਂ ਯਾਰ।
ਅੱਛਾ,
ਸਾਡਾ ਕੋਈ ਨਾ, ਅੱਜ ਤਾਂ ਤੁਰਦੇ ਆ, ਅੱਜ ਤਾਂ ਚਾਲ।
ਆ ਫੱਜ ਨਹੀਂ ਕਿ ਯਾਰ ਮੈਨੂੰ ਵਿੱਚ ਵੜਨੇ ਯਾਰ।
ਜਾ ਕੇ ਜਾ
ਹਾਂ,
ਖੜਕਾ ਨਹੀਂ ਵੱਜਿਆ ਹੋਇਆ ਥਾਪੀ ਦਾ।
ਬਚਾ ਕੇ ਚਾੜ ਦੋ, ਲੱਤਾਂ ਨਿੱਕੀਆਂ
ਫੜਕਾ ਕੋਈ ਮੈਂ ਮੈਨੂੰ ਮਾਰਨਾ ਯਾਰ।
ਹਜੇ ਚਾਹ ਪੀਣੀ, ਤਾਂ ਖੜ ਕੇ, ਤਾਂ ਖੜ ਕੇ ਚਾਹ ਵੀ ਪੀਣੀ ਆ।
ਲੱਤਾਂ ਨਿੱਕੀਆਂ ਨੇ, ਬਚਾ ਕੇ ਚਾੜ ਦਿਓ। ਤਾਂ ਖੜ ਕੇ ਚੱਕ ਚੱਕ ਕੇ ਦਿਖਾ ਦੇ ਚਾਚਾ, ਮੈਂ ਹੁਣ ਵੀ ਆ ਚੱਕੋ ਇਹ ਲਾਤੀ ਕਿ ਅੱਜ ਨਫੇ ਨਾਲ।
ਲੈ ਹੁਣ ਉਹ ਵੀ ਨਾ ਲੈਣਾ ਨਾ ਫੇਰ ਕੋਈ।
ਹਾਂ, ਸਹੀ ਹੈਗਾ।
ਲੈ ਹੁਣ ਸਾਡਾ ਹੱਬਾ ਹੋ ਗਿਆ, ਹੁਣ ਮੈਨੂੰ ਸਾਡੇ ਨੇ ਇਹ
ਹਾਂ ਬਈ ਰਾਮੂ, ਪਹਿਲਾਂ ਤੇਰੇ ਤੋਂ ਹੀ ਸ਼ੁਰੂ ਕਰੀਏ।
ਹਾਂ, ਆਪਾਂ ਤਾਂ ਕਰ ਲੈਂਦੇ ਹਾਂ।
ਯਾਰ, ਮੈਨੂੰ ਪੂਰੇ ਸ਼ਰਾਂ ਨੇ ਯਾਰ।
ਇਹਦੇ
ਹੈ।
ਦੇ ਦਾਂਗੇ ਇਹਨੂੰ ਵੀ।
ਰਾਮੂ ਨੂੰ ਫਰੀ ਚ ਭਾਲ ਚਾਹੀਦੇ ਸੀ।
ਘਾਟ ਨਹੀਂ ਹੈਗੀ ਮੇਰੇ
ਨਾ ਨਾ
ਮੈਂ
ਪਾਲੇ ਹੋਏ ਨੇ ਨਿਆਣੇ ਪੂਰੇ ਵਧੀਆ ਸ਼ੌਂਕ ਨਾਲ ਦੇਖ।
ਕੀ ਹੋਇਆ ਹੋਇਆ?
ਸ਼ੌਂਕ ਨਾਲ ਪਾਲੇ ਹੋਏ ਨੇ।
ਤੇ ਸੋਹਣੇ ਨੇ ਜਾਣੇ ਆ ਆ ਲਾਲ ਆ ਮੇਮਣਾ ਦਿਖਾਈ ਜਾਂਦਾ ਇੱਥੇ ਵੜ ਕੇ।
ਸਾਫ ਬੱਚੇ ਨੇ ਯਾਰ, ਇਹੀ ਇਹ ਗੱਲ ਨਹੀਂ ਹੈਗੀ ਇਹ ਕਿਸੇ ਦਾ ਭਾਂਡਾ ਨੰਦਣਾ ਦੇਖ।
ਆ ਮੇਮਣਾ ਦਿਖਾ। ਹਾਂ, ਖਾਣ ਵੀ ਹੈਗੇ ਨੇ ਦੇ ਨਾ।
ਨਾ ਬੰਦੇ ਦੀ ਸਾਂਭ ਆ ਤਾਂ ਹੀ ਤਾਂ ਮੁੱਲ ਲਾਇਆ ਸਾਂਭ ਦੇ ਜ਼ਰੀਏ।
ਵੀਰੇ ਇਹਨਾਂ ਤੇ ਹੀ ਰਹਿੰਦੇ ਆ ਆਪਾਂ ਕਿਹੜਾ ਕਿਤੇ।
ਹਾਂ, ਰੂਹ ਨਾਲ ਪਾਲੇ ਵੇ ਨੇ, ਗੱਲ ਤਾਂ ਉੱਥੇ ਮੁੱਕਦੀ ਆ।
ਇਹਦਾ ਬਿੰਨ ਦੇ
ਰੂਹ ਨਾਲ ਜਦੋਂ ਚੀਜ਼ ਪਲੀ ਹੋਵੇ ਨਾ, ਉਹ ਆਪ ਹੀ ਦੱਸ ਦਿੰਦੇ ਨਿਗਾਹ ਮਾਰਦਾ ਬਈ।
ਦੇਖ
ਸਹੀ ਗੱਲ ਆ। ਰਜਾ ਕੇ ਲਿਆਉਣਾ ਸੀ ਬਾਈ, ਤਾਂ ਮੈਕ ਚੱਬਦੇ ਨੇ ਹੋਏ।
ਕੋਈ ਨਾ, ਹੁਣ ਰੱਜ ਲੈਣ ਦੇ।
ਦੇਖ ਆਹ ਨਰਮਾ ਥੋੜਾ ਜਿਹਾ।
ਉਹ ਕੋਈ ਨਾ, ਵਿੱਚ ਆਪ ਹੀ ਰਲ ਜੂਗਾ ਜਦੋਂ ਮਾੜਾ ਜਿਹਾ ਹੱਥ ਫਿਰ ਗਿਆ ਆਪੀ।
ਕੱਲੇ ਮੇਮਣੇ ਲਿਆ ਸੀ ਬਾਈ?
ਹਾਂਜੀ ਹਾਂਜੀ
ਸਾਰੇ ਵੇਚਦੇ ਆ।
ਉਹ ਲੈਣੇ ਦਾ ਬਈ ਕਿਸੇ ਨੇ ਨਫੇ ਨਾ।
ਆਪਣਾ ਸੱਤਵਾਂ ਪਿੰਡ।
ਇਹ ਹੋਇਆ ਹਦਾ ਪੰਜ ਹਜ਼ਾਰ ਦਾ ਸੀਸੀ ਦਾ ਕਿਹੜਾ ਚੰਮਚ ਚੱਕੋ ਮਰਜੀ ਹਜ਼ਾਰ ਰੁਪਏ ਨਫੇ ਨਾਲ।
ਵੇਚਣੇ ਨਹੀਂ, ਵੇਚਣੇ
ਖਰਚਾ
ਯਾਰ।
ਵੇਚਣੇ ਨਹੀਂ ਮੈਂ ਵੇਚਣੇ।
ਹਜ਼ਾਰ ਰੁਪਏ ਨੂੰ ਵਿੱਚ ਚੱਕੋ ਬਈ ਇਹ ਚੱਕਦਾ ਹਜ਼ਾਰ ਨਾਲ।
ਚਲੋ ਸਾਂਟ ਕੇ ਕਰਾ ਲਵਾਂ।
ਸਾਰੇ ਮਿਲ ਲਊਂਗਾ ਦਸ ਹਜ਼ਾਰ ਨਫੇ ਨਾਲ।
ਵੀਰੇ ਆਪਾਂ ਅੱਠ ਅੱਠ ਮੰਗੀ ਜਾਂਦੇ ਸੀ।
ਰੋਹੀ ਗੱਲ ਸਾਂਟ ਕੇ ਕੋਈ ਨਹੀਂ ਬਈ ਦਿੰਦਾ, ਸਾਂਟ ਕੇ ਕਿਵੇਂ ਦੇ ਦਾਂਗੇ? ਓਏ ਆ ਜਾ ਪਤੰਦਰਾ, ਆ ਜਾ, ਆਪਾਂ ਹੋਰ ਕੰਮ ਕਰਾਂਗੇ, ਆ ਜਾ ਤੂੰ ਉੱਤਰਿਆ ਹੱਥ ਬੰਨੇ।
ਉਹ ਛੱਡ ਜਾ ਉਹ ਜਾ ਇਹ ਬਾਈ ਇਹਨੂੰ ਬਹੁਤ ਕਰ, ਇਹਦਾ ਬਹੁਤ ਕਰ।
ਬਸ ਨਹੀਂ ਲੈ ਲਈ, ਮੈਂ ਲੈ ਲਈ, ਹੁਣ ਹੁਣ ਨਾ ਸੋਚ ਨਾ।
ਉਹ ਸੋਚਣਾ ਕੀ ਹੈ?
ਇਹ ਕਰਦਾ ਕੋਈ ਨਾ, ਤੂੰ ਆ ਜਾ ਪਹਿਲਾਂ, ਉਹਨੇ ਉਹਨੇ ਲਾ ਦੇ ਗੇੜਾ ਇੱਕ। ਕੋਈ ਨਾ ਕੋਈ ਨਾ ਕਰ ਦੂੰ, ਕੋਈ ਨਾ ਖੜ ਜਾ ਹਜੇ ਮੇਰੇ ਫਿਰ
ਜਿਹੜਾ ਜਿਹੜਾ ਇਹਨੂੰ ਬਹੁਤ ਕਰ।
ਆ ਮੇਮਣੇ ਪੂਰੇ ਕਾਇਮ ਨੇਗੇ, ਚਾਰ ਮੇਮਣੇ ਤਾਂ ਪੂਰੇ ਵਧੀਆ ਨੇ।
ਮਗਰੋਂ ਮੈਨੂੰ ਨਹੀਂ ਤੁਰਨ ਜੋਗਰਾ ਛੱਡਣਾ ਤੇ ਉਹ ਖੜ ਜੂ ਬਾਈ, ਕੋਈ ਨਾ ਹਜੇ ਖੜ ਜਾ।
ਬਾਈ ਮੈਂ ਮਾੜੀ ਗੱਡੀ ਸ਼ਾਮ ਦਾ ਲਾ ਦੇ ਯਾਰ।
ਆ ਸਾਹਮਣੇ ਇਹ ਲਾ ਲਾ ਬਾਈ, ਹਜੇ ਖੜ ਜਾ ਥੋੜਾ ਜਿਹਾ ਟਾਈਮ, ਸਾਨੂੰ ਮਾੜਾ ਜਿਹਾ ਉਹਨੇ ਕਰ ਲੈਣ ਦੇ। ਹਾਂ ਬੰਨ ਕੇ ਕਰ ਲੈਣਗੇ।
ਉਹ ਉਤਰਿਆ ਚਾਚਾ।
ਆ ਗਿਆ ਆ ਗਿਆ।
ਫਿਰ ਗੱਡੀ ਵੀ ਮੈਂ ਕਰਾਉਣੀ ਇੱਕ ਤਾਂ ਹੋਰ ਵੀ ਕੁਛ ਕਰ ਲਾਂ।
ਆ ਗੱਡੀ ਤੇ ਨਹੀਂ ਲੈ ਆਉਂਗੇ।
ਉਹ ਕੋਈ ਨਾ ਫਿਰ ਐਂ ਉਹਨੇ ਉਹਨੇ ਮਾੜਾ ਮੋਟਾ ਮੂੰਹ ਸਿਰ ਤਾਂ ਲੱਗਣ ਜੋਗਰਾ ਕਰਦੇ, ਬ- ਬੱਕਰੀ ਦਾ ਲੈ ਕੇ ਦੇ ਦੇ ਕੋਈ।
ਬੱਕਰੀ ਦੇ ਨਾ ਮੇਮਣੀ ਪਾ ਲੈ ਸਾਰੇ ਅੱਜ ਜਿੰਨੇ ਹੈਗੇ ਨੇ।
ਤੂੰ ਤਾਂ ਹੁਣ ਐਂ ਕਹਿਣਾ ਤੇਰੇ ਵਾਲੇ ਵੀ ਚੱਕਣੇ ਨੇ ਵੀਹ, ਫਿਰ ਤਾਂ ਐਂ ਕਹਿਣਾ ਤੂੰ ਤੂੰ ਮਾੜਾ ਮੋਟਾ ਘਰੇ ਕੁਛ ਦੇ।
ਚੱਲ ਇਧਰੋਂ। ਚੱਲ ਚੱਲ।
ਅਜੇ ਬੱਕਰੀ ਲੈ ਰੱਖ ਦੀ।
ਚਲੋ।